ਬੱਚਿਆਂ ਬੱਚਿਆਂ ਨੂੰ ਪੀਣ ਵਾਲੇ ਪਾਣੀ ਦੀ ਪ੍ਰੋਬਲਮ ਆ ਰਹੀ ਆ ਥੋੜ੍ਹੀ ਜਿਹੀ, ਬਾਥਰੂਮਾਂ ਵਗੈਰਾ ਦੀ ਆ ਰਹੀ ਆ। ਬਾਕੀ ਪਿੰਡਾਂ ਨਾਲੋਂ ਕਾਫੀ ਪਛੜਿਆ ਮਹਿਸੂਸ ਕਰਦੇ ਜੀ ਅਸੀਂ।
ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ G B C update. ਪਿੰਡਾਂ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਪਿੰਡਾਂ ਵਿੱਚੋਂ ਘੁੰਮਦੇ ਹੋਏ ਪਹੁੰਚੇ ਹਾਂ PIND Nograyi. ਨੌਗਰਾਈ ਦੇ ਸਰਪੰਚ ਸਾਹਿਬ ਤੇ ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿੱਦਾਂ ਦੇ ਵਿਕਾਸ ਹੋ ਚੁੱਕੇ ਨੇ ਹੁਣ ਤੱਕ ਦੇ, ਤਾਂ ਸਰਕਾਰ ਵੱਲੋਂ ਕਿਹੜੇ ਕੰਮਾਂ ਦੀ ਮੰਗ ਕੀਤੀ ਗਈ ਹੈ ਇਹਨਾਂ ਵੱਲੋਂ, ਇਹ ਸਾਰੀ ਜਾਣਕਾਰੀ ਹਾਸਲ ਕਰਦੇ ਹਾਂ। ਸਰ, ਪਿੰਡ ਵਿੱਚ ਅਸੀਂ ਅੱਜ ਆਏ ਹਾਂ ਤਾਂ ਪਿੰਡ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਕੀ ਕਹੋਗੇ, ਕਿੱਦਾਂ ਦੇ ਵਿਕਾਸ ਹੁਣ ਤੱਕ ਹੋ ਚੁੱਕੇ ਨੇ ਜੀ?
ਵਿਕਾਸ ਜੀ ਪੰਜ ਸਾਲਾਂ ਦੇ ਵਿੱਚ ਜੋ ਆਪਣਾ ਗਲੀਆਂ ਦਾ ਜੋ ਸੀਗੀਆਂ ਬਹੁਤ ਚਿਰਾਂ ਤੋਂ ਪਈਆਂ ਸੀ, ਉਹ ਬਣ ਗਈਆਂ।
ਹੂੰ
ਕੁਝ ਪਿੰਡ ਦੇ ਵਿੱਚ ਜਿਹੜਾ ਬਰਸਾਤੂ ਪਾਣੀ ਆਉਂਦਾ ਸੀਗਾ, ਉਹਦੇ ਲਈ ਸੀਵਰੇਜ ਪਾ ਤਾ। ਜੋ ਜੋ ਸਕੂਲ ਦੇ ਵਿੱਚ ਪਾਣੀ ਆਉਂਦਾ ਸੀਗਾ, ਉਹਦੇ ਲਈ ਆਪਾਂ ਉਹਦਾ ਇੰਤਜ਼ਾਮ ਕੀਤਾ। ਬਾਕੀ ਨਿੱਕੇ ਮੋਟੇ ਕੰਮ ਜਿਹੜੇ ਆ ਕੁਛ ਛੋਟੇ ਮੋਟੇ ਰਹਿ ਗਏ, ਬਾਕੀ ਕਾਫੀ ਕੰਮ ਜਿਹੜੇ ਆ ਅਸੀਂ ਪੰਜ ਸਾਲਾਂ ਦੇ ਵਿੱਚ ਕੀਤੇ ਆ।
ਕਿਵੇਂ ਚੀਜ਼ ਨੂੰ ਦੇਖਦੇ ਹੋ, ਗਲੀਆਂ ਨਾਲੀਆਂ ਤੱਕ ਹੀ ਵਿਕਾਸ ਦੀ ਦੇਖੀ ਜਾਂਦੀ ਹੈ, ਸੀਵਰੇਜ ਪਿੰਡ ਦੇ ਵਿੱਚ ਨਹੀਂ ਪਿਆ ਹੋਇਆ?
ਸੀਵਰੇਜ ਪਿੰਡ ਦੇ ਵਿੱਚ ਨਹੀਂ ਪਿਆ ਹੋਇਆ, ਪਰ ਛੋਟਾ ਪਿੰਡ ਕਰ ਹੋਣ ਕਰਕੇ ਜੋ ਵੀ ਪਿੰਡ ਦਾ ਕੰਮ ਹੁੰਦਾ ਗ੍ਰਾਂਟ ਦੇ ਹਿਸਾਬ ਨਾਲ ਕੀਤਾ ਜਾਂਦਾ ਜੀ।
ਹੂੰ
ਛੋਟਾ ਪਿੰਡ ਕਰਕੇ ਜਿੰਨਾ ਕਿ ਗ੍ਰਾਂਟ ਆ, ਅਸੀਂ ਉਸ ਤੋਂ ਵੱਧ ਕੰਮ ਕੀਤਾ ਹੈਗਾ, ਜਿੰਨੀ ਗ੍ਰਾਂਟ ਮਿਲੀ ਹੈਗੀ।
ਨੌਜਵਾਨ ਮੁੰਡਿਆਂ ਲਈ ਪਲੇਗਰਾਊਂਡ ਜ਼ਰੂਰੀ ਹੈ ਜਾਂ ਹੈਲਥ ਕਲੱਬ ਜ਼ਰੂਰੀ ਹੈ, ਤੇ ਕਿੱਦਾਂ ਦੇ ਪ੍ਰਬੰਧ ਇੱਥੇ ਗਏ ਕੀਤੇ ਗਏ ਨੇ ਪਿੰਡ 'ਚ?
ਪਿੰਡ ਦੇ ਵਿੱਚ ਤੇ ਜੀ ਕਲੱਬ ਜਿਹੜੇ ਆਪਾਂ ਦਿੱਤਾ ਹੈਗਾ ਇਹਨਾਂ ਨੂੰ, ਜਿੰਮ ਦਿੱਤਾ ਹੈਗਾ, ਅਤੇ ਗਰਾਊਂਡ ਜੇ ਸਾਡੇ ਪਿੰਡ ਹੈਗੀ ਆ ਜਿਹੜੀ ਥੋੜ੍ਹੀ ਛੋਟੀ ਆ, ਅਤੇ ਉਹਦੇ ਹਿਸਾਬ ਨਾਲ ਚੱਲਣਾ ਪੈਂਦਾ। ਵੈਸੇ ਮੁੰਡੇ ਸਾਡੇ ਪਿੰਡ ਦੇ ਬਹੁਤ ਖੇਡਣ ਲਈ ਫੁੱਟਬਾਲ ਖੇਡਦੇ ਆ ਬਹੁਤ ਵਧੀਆ, ਅਤੇ ਕਈ ਵਾਰੀ ਆਪਣੀ ਟੀਮ ਲੈ ਕੇ ਆਏ ਇਨਾਮ ਬਹੁਤ ਸਾਰੇ ਪਿੰਡ ਵਿੱਚ ਲੈ ਕੇ ਆਏ ਆ।
ਕਾਫੀ ਹਟਵਾਂ ਪੈ ਜਾਂਦਾ ਪਿੰਡ ਮੇਨ ਹਾਈਵੇ ਰੋਡ ਤੋਂ, ਤੇ ਖੇਤੀਬਾੜੀ ਨੂੰ ਜੇ ਦੇਖੀਏ ਤਾਂ ਕਿੱਦਾਂ ਦੀ ਖੇਤੀਬਾੜੀ ਇੱਥੇ ਹੋ ਰਹੀ ਹੈ, ਕਿਹੜੀ ਫਸਲ ਬੀਜੀ ਜਾ ਰਹੀ ਹੈ?
ਖੇਤੀਬਾੜੀ ਜੀ ਇਹਦੇ ਵਿੱਚ ਜੀ ਜ਼ਿਆਦਾ ਆਲੂ ਦੀ ਫਸਲ ਜ਼ਿਆਦਾ ਲਾਉਂਦੇ ਆ, ਅਤੇ ਮਟਰ ਅਤੇ ਝੋਨਾ ਤਾਂ ਮੱਕੀ ਦਾ ਆ। ਸਾਰੀਆਂ ਫਸਲਾਂ ਜਿਹੜੀਆਂ ਜ਼ਿਆਦਾ, ਚਾਰ ਫਸਲਾਂ ਜ਼ਿਆਦਾ ਲਗਾਉਂਦੇ।
ਵਧੀਆ ਝਾੜ ਨਿਕਲ ਜਾਂਦਾ, ਮੁਆਵਜ਼ਾ ਸਹੀ ਮਿਲ ਜਾਂਦਾ ਇਹਨਾਂ ਦਾ ਜੀ?
ਹਾਂ, ਲੇਕਿਨ ਬਹੁਤਾ ਵੀ ਜ਼ਿਆਦਾ ਨਹੀਂ, ਜ਼ਮੀਨ ਦੇ ਹਿਸਾਬ ਨਾਲ ਨਿਕਲਦਾ, ਜਿੰਨਾ ਬਸ ਗੁਜ਼ਾਰਾ ਹੀ ਚੱਲਦਾ ਹੈਗਾ ਜੀ। ਬਹੁਤ ਜ਼ਿਆਦਾ ਨਹੀਂ, ਪਰ ਸ਼ਕਤੀਸ਼ਾਲੀ ਜ਼ਮੀਨ ਨਹੀਂ ਹੈਗੀ ਇਸ ਪਿੰਡ 'ਚ।
ਤੇ ਪਾਣੀ ਨੂੰ ਲੈ ਕੇ ਕੀ ਕਹੋਗੇ ਕਿ ਪਾਣੀ ਜਿੱਦਾਂ ਥੱਲੇ ਜਾ ਰਹੇ ਨੇ, ਇੱਕ ਪਾਸੇ ਝੋਨਾ ਬੀਜਿਆ ਜਾ ਰਿਹਾ, ਸਰਕਾਰਾਂ ਤੇ ਆਮ ਦੇਖਿਆ SOCIAL media ਤੇ ਖਬਰਾਂ ਜ਼ਿਆਦਾ ਫੈਲਦੀਆਂ ਨੇ ਕਿ ਝੋਨੇ ਦੀ ਸਿੰਚਾਈ ਜਿਹੜੀ ਆਪਾਂ ਕਰਦੇ ਹਾਂ ਤਾਂ ਪਾਣੀ ਦਾ ਪੱਧਰ ਥੱਲੇ ਜਾ ਰਿਹਾ, ਕਿਵੇਂ ਦੇਖਦੇ ਹੋ, ਫਸਲੀ ਚੱਕਰ ਨੂੰ ਅਪਣਾ ਸਕਦੇ ਹੋ ਜਾਂ ਕਿਵੇਂ ਸਰਕਾਰ ਦੇ ਉਪਰਾਲੇ ਨੂੰ?
ਹਾਂਜੀ, ਇਹਦੇ ਵਿੱਚ ਦੇਖੋ ਜੀ, ਇਹਦੇ ਵਿੱਚ ਕੁਛ ਨਾ ਕੁਛ ਤਾਂ ਚਾਹੀਦਾ, ਕਿਉਂਕਿ ਜ਼ਿਮੀਂਦਾਰ ਵੀ ਸਿਰਫ ਨਾ ਕੋਈ ਫਸਲ ਦਾ ਕਰਕੇ ਮਜਬੂਰੀ ਨਾਲ ਝੋਨਾ ਲਾਉਣਾ ਪੈਂਦਾ ਆ। ਪਰ ਜਿਸ ਹਿਸਾਬ ਨਾਲ ਹਾਲਾਤ ਪਾਣੀ ਦੇ ਆ, ਇਹਨੂੰ ਝੋਨੇ ਨੂੰ ਘੱਟ ਜ਼ਰੂਰ ਕਰਨਾ ਚਾਹੀਦਾ ਆ। ਕੋਈ ਨਾ ਕੋਈ ਹੋਰ ਫਸਲ ਦੇ ਵਿੱਚ ਵਾਧਾ ਹੋਵੇ ਅਤੇ ਇਹ ਜਿਹੜਾ ਝੋਨੇ ਨੂੰ ਘਟਾਇਆ ਜਾਵੇ ਅਤੇ ਪਾਣੀ ਦੀ ਜਿਹੜੀ ਦਿੱਕਤ ਆ ਨਾ, ਇਹ ਕਿਸ ਕਿੱਲਤ ਦੂਰ ਕੀਤੀ ਜਾਵੇ।
ਤੇ ਬੱਸਾਂ ਦੀ ਸਹੂਲਤ ਪਿੰਡ ਨੂੰ ਹੈਗੀ ਹੈ, ਤਾਂ ਪੜ੍ਹਾਈ ਦੇ ਖੇਤਰ 'ਚ ਕਿਵੇਂ ਫਿਰ ਦੇਖਦੇ ਹੋ?
ਸਾਡੇ ਪਿੰਡ ਦੇ ਵਿੱਚ ਜੀ ਗਾਹਾਂ ਦਾ ਰਸਤਾ ਨਾ ਹੋਣ ਕਰਕੇ ਕੋਈ ਪਿੰਡ ਦਾ ਰਸਤਾ ਇੱਥੇ ਬੰਦ ਹੋ ਜਾਂਦਾ, ਗਾਹਾਂ ਰੋਡ ਨਹੀਂ ਹੈਗਾ ਕਿਸੇ ਪਿੰਡ ਨੂੰ, ਅਤੇ ਬੱਸਾਂ ਦੀ ਕੋਈ ਸਹੂਲਤ ਨਹੀਂ ਹੈਗੀ, ਅਤੇ ਬੱਚਿਆਂ ਨੂੰ ਇਹ ਮੁਸ਼ਕਿਲ ਜ਼ਰੂਰ ਆਉਂਦੀ ਹੈ ਕਿ ਕਿਤੇ ਜਾਣ ਆਉਣ ਲਈ ਬਹੁਤ ਮੁਸ਼ਕਿਲ ਦੇ ਨਾਲ ਜਿਹੜੀਆਂ ਬੱਚੀਆਂ ਛੋਟੀਆਂ ਜਿਹੜੇ ਸ਼ਹਿਰ ਪੜ੍ਹਦੇ ਆ, ਉਹਨਾਂ ਨੂੰ ਮੁਸ਼ਕਿਲ ਜਿਹੜੀ ਆਉਂਦੀ ਹੈਗੀ ਹੈ।
ਤੇ ਹੈਲਥ ਨੂੰ ਦੇਖੀਏ ਤਾਂ ਡਿਸਪੈਂਸਰੀ ਜਾਂ ਕੋਈ ਛੋਟੀ ਮੋਟੀ ਕਲੀਨਿਕ ਕਿਸੇ ਤਰ੍ਹਾਂ ਦੀ ਹੈ ਇੱਥੇ ਸਰਕਾਰ ਵੱਲੋਂ?
ਐਸੀ ਕੋਈ ਡਿਸਪੈਂਸਰੀ ਸਾਡੇ ਪਿੰਡ ਵਿੱਚ ਹੈ ਨਹੀਂ,
ਮੁਹੱਲਾ ਕਲੀਨਿਕਾਂ ਵੀ ਸ- ਸਰਕਾਰ ਵੱਲੋਂ ਸ਼ੁਰੂ ਕੀਤੀਆਂ ਗਈਆਂ ਸੀ ਪਿੰਡਾਂ 'ਚ।
ਸਾਡੇ ਪਿੰਡ ਨਹੀਂ ਹੈਗੀ ਸੀ। ਪਹਿਲਾਂ ਬੋਹਣ ਹੁੰਦੀ ਸੀ, ਮੇਰੇ ਖਿਆਲ 'ਚ ਉਹ ਵੀ ਵੱਡਾ ਪਿੰਡ ਸੀ, ਉੱਥੇ ਸਾਡੇ ਪਿੰਡ ਦੇ ਜਿਹੜੇ ਸਾਰੇ ਪਸ਼ੂਆਂ ਦੇ ਹਸਪਤਾਲ ਦਾ ਆਪਣੇ ਦੂਜੇ ਦੋਨੋਂ ਹਸ ਉੱਥੇ ਹੁੰਦੇ ਸੀ।
ਬੋਣ ਹੈਗੇ ਇੱਥੇ ਹੈ ਨਹੀਂ ਜੀ ਸਾਡੇ ਪਿੰਡ ਵਿੱਚ ਕੋਈ ਕੋਈ।
ਉਹ ਵੀ ਬੋਹਣ ਜ਼ਿਆਦਾ ਬੰਦ ਹੋਇਆ ਹਸਪਤਾਲ, ਸਾਨੂੰ ਡੰਗਰਾਂ ਦਾ ਅਤੇ ਆਪਣੇ ਦੋਨਾਂ ਚੀਜ਼ਾਂ ਦਾ ਸਾਨੂੰ ਬਹੁਤ ਜ਼ਿਆਦਾ ਮੁਸ਼ਕਿਲ ਹੈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਪਰਮਜੀਤ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਪਿੰਡ ਦੇ ਵਿਕਾਸ ਕਾਰਜਾਂ ਨੂੰ ਲੈ ਕੇ, ਜਾਂ ਕਿਹੜੀਆਂ ਮੰਗਾਂ ਨੇ ਜਿਹੜੀਆਂ ਪਿੰਡ ਦੇ ਵਿੱਚ ਅ, ਜਿਹੜੀ ਥੋੜ ਤੁਸੀਂ ਮਹਿਸੂਸ ਕਰਦੇ ਹੋ?
ਅਸੀਂ ਪਿੰਡ ਦੇ ਵਿੱਚ ਇੱਕ ਸਕੂਲ ਨਾਲ ਸਕੂਲ, ਹਾਂਜੀ, ਸਕੂਲ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਪਾਣੀ ਦਾ ਘੱਟ ਆਉਂਦਾ ਹੈ ਜੀ। ਬੱਚਿਆਂ ਵਾਲੇ ਬੱਚਿਆਂ ਨੂੰ ਪੀਣ ਵਾਲੇ ਪਾਣੀ ਦੀ ਪ੍ਰੋਬਲਮ ਆ ਰਹੀ ਹੈ ਥੋੜ੍ਹੀ ਜਿਹੀ, ਬਾਥਰੂਮਾਂ ਵਗੈਰਾ ਦੀ ਆ ਰਹੀ ਆ। ਉਹਦੇ ਵਾਸਤੇ ਅਸੀਂ ਮੰਗ ਕਰਦੇ ਹਾਂ ਸਰਕਾਰ ਵੱਲੋਂ ਕਿ ਉਹ ਸਕੂਲ ਦੇ ਵਿੱਚ ਪੀਣ ਵਾਲੇ ਪ ਪਾਣੀ ਦਾ ਪ੍ਰਬੰਧ ਵਧੀਆ ਕੀਤਾ ਜਾਵੇ ਔਰ ਬੱਚਿਆਂ ਦੇ ਲੈਟਰਿਨ ਬਾਥਰੂਮ ਵਗੈਰਾ ਵਧੀਆ ਬਣਾਏ ਜਾਣ ਉੱਥੇ।
ਬਾਕੀ ਪਿੰਡਾਂ ਨਾਲੋਂ ਕਿੰਨਾ ਕੁ ਪਛੜਿਆ ਮਹਿਸੂਸ ਕਰਦੇ ਹੋ ਪਿੰਡ ਨੂੰ?
ਬਾਕੀ ਪਿੰਡਾਂ ਨਾਲੋਂ ਕਾਫੀ ਪਛੜਿਆ ਮਹਿਸੂਸ ਕਰਦੇ ਜੀ ਅਸੀਂ। ਪਾਣੀ ਸਹੂਲਤ ਹੈ ਨਹੀਂ ਕੋਈ, ਟਰੀਟਮੈਂਟ ਵਾਸਤੇ ਦੂਰ ਜਾਣਾ ਪੈਂਦਾ ਜੀ।
ਹੂੰ।
ਪਸ਼ੂਆਂ ਦੇ ਇਲਾਜ ਇਲੂਜ ਵਾਸਤੇ ਵੀ ਇੱਥੇ ਨੇੜੇ ਤੇੜੇ ਹੈ ਨਹੀਂ ਕੋਈ ਵੀ ਜੀ। ਕੋਈ ਸਰਕਾਰੀ ਹਸਪੀਟਲ ਵੀ ਸਾਡੇ ਤੋਂ ਇੱਥੋਂ ਦਸ ਕਿਲੋਮੀਟਰ ਦੀ ਦੂਰੀ 'ਤੇ ਪੈਂਦਾ ਜੀ, ਉੱਥੇ ਜਾਣਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ ਜੀ। ਕਨਵੈਂਸ ਇੱਥੇ ਕੋਈ ਹੈ ਨਹੀਂ ਆਉਂਦੀ ਜੀ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਇੱਥੇ ਸਾਡੇ ਪਿੰਡ ਨੂੰ ਕੋਈ ਕਨਵੈਂਸ ਲਾਈ ਜਾਵੇ ਤਾਂ ਜੋ ਪੜ੍ਹਾਈ ਵਾਲੇ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਪੜ੍ਹਨ ਹੁਸ਼ਿਆਰਪੁਰ ਪੜ੍ਹਨ ਜਾਣ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਆਵੇ। ਹੁਸ਼ਿਆਰਪੁਰ ਇੱਥੋਂ ਸਾਡੇ ਪਿੰਡ ਤੋਂ ਦਸ ਕਿਲੋਮੀਟਰ ਪੈ ਜਾਂਦਾ ਜੀ।
ਹਾਂਜੀ ਸਰ, ਵਿਧਾਨ ਸਭਾ ਹਲਕਾ ਚੱਬੇਵਾਲ ਹੈ ਤੇ ਡਾਕਟਰ ਰਾਜਕੁਮਾਰ ਇੱਥੋਂ ਜਿੱਤ ਕੇ ਤੇ ਐਮਪੀ ਬਣ ਚੁੱਕੇ ਨੇ, ਸੀਟ ਖਾਲੀ ਹੈ, ਦੁਬਾਰਾ ਚੋਣਾਂ ਹੋਣ ਜਾ ਰਹੀਆਂ ਨੇ, ਤੇ ਕਿਵੇਂ ਦੇਖਦੇ ਹੋ ਕਿ ਕਿੱਦਾਂ ਦਾ ਉਮੀਦਵਾਰ ਤੁਹਾਨੂੰ ਚਾਹੀਦਾ?
ਦੇਖੋ, ਡਾਕਟਰ ਰਾਜ ਜੀ ਸਾਡਾ ਬਹੁਤ ਸਾਰੇ ਜਿਹੜੇ ਕੰਮ ਪਿੰਡ ਦੇ ਕਰਾਏ ਉਹਨਾਂ ਨੇ ਕਰਾਈ। ਸਾਡੇ ਉਮੀਦਵਾਰ ਬਹੁਤ ਵਧੀਆ ਉਮੀਦਵਾਰ ਆ ਉਹ। ਜਿੱਦਾਂ ਦੀ ਸਾਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਜਦੋਂ ਦੱਸੀ ਦੀ ਆ, ਉਹ ਸਾਡਾ ਹੱਲ ਕਰ ਦਿੰਦੇ ਆ, ਕੋਈ ਮੁਸ਼ਕਿਲ ਨਹੀਂ ਆਉਣ ਦਿੰਦੇ ਸਾਨੂੰ ਉਹਨਾਂ ਦੇ ਜ਼ਿਆਦਾ।
ਸਾਨੂੰ ਉਹਨਾਂ ਵਰਗਾ ਹੀ ਉਮੀਦਵਾਰ, ਸਾਨੂੰ ਡਾਕਟਰ ਰਾਜਕੁਮਾਰ ਵਰਗਾ ਹੀ ਉਮੀਦਵਾਰ ਚਾਹੀਦਾ ਜੀ, ਜਿਹੜਾ ਸਾਡੇ ਵਿਕਾਸ ਦੇ ਕੰਮ ਕਰ ਸਕੇ ਜੀ।
ਠੀਕ।
ਇਹ ਜੀ ਪਾਰਕ ਵਾਸਤੇ ਬਣਾਇਆ ਹੋਇਆ ਬੱਚਿਆਂ ਲਈ, ਝੂਲੇ ਝਾਲੇ ਲਾਉਣ ਲਈ ਬਣਾਇਆ। ਅੱਜ ਇਹਦੀ ਗਰਾਂਟ ਥੋੜ੍ਹੀ ਘੱਟ ਕਰਕੇ ਨਾ ਅਸੀਂ ਨਹੀਂ ਲਵਾ ਸਕੇ। ਇਸ ਸਰਕਾਰ ਤੋਂ ਮੰਗ ਕਰਾਂਗੇ ਵੀ ਬੱਚਿਆਂ ਨੂੰ ਝੂਲੇ ਲਵਾ ਕੇ ਦੇ ਜਾਣ, ਜਿਹੜੇ ਨਿਆਣੇ ਮਤਲਬ ਕਿ ਇੱਥੇ ਆਉਂਦੇ ਆ, ਉਹਨਾਂ ਨੂੰ ਆਪਣਾ ਵਿਹਲੇ ਟਾਈਮ ਆਪਣਾ ਟਾਈਮ ਪਾਸ ਕਰਨ ਅਤੇ ਵਧੀਆ ਪਾਸੇ ਜਾਣ।
ਇੱਕ ਲਾਇਬ੍ਰੇਰੀ ਵੀ ਪਿੱਛੇ ਬਣੀ ਹੈ ਜੀ, ਬੰਦ ਹੈ ਉਹ, ਕੀ ਹੈਗਾ ਸਿਸਟਮ
ਲਾਇਬ੍ਰੇਰੀ ਤਾਂ ਪਹਿਲਾਂ ਚੱਲਦੀ ਸੀ, ਹੁਣ ਤਾਂ ਬੰਦ ਹੋ ਗਈ ਜੀ।
ਜੀ? ਬੋਲੋ।
ਹਾਂ, ਮੈਂ ਕਿਹਾ ਲਾਇਬ੍ਰੇਰੀ ਹੁਣ ਬੰਦ ਹੋ ਗਈ ਆ, ਪਹਿਲਾਂ ਚੱਲਦੀ ਸੀਗੀ ਜੀ।
ਅੱਛਾ।
ਹਾਂਜੀ।
ਸਰਕਾਰ ਤੋਂ ਮੰਗ ਕਰਦੇ ਹਾਂ ਜੀ ਬਈ ਲਾਇਬ੍ਰੇਰੀ ਜਿਹੜੀ ਬੰਦ ਪਈ ਉਹ ਦੁਬਾਰਾ ਚਾਲੂ ਕੀਤੀ ਜਾਵੇ ਜੀ।
ਅਤੇ ਬੱਚਿਆਂ ਵਾਸਤੇ ਆ ਪਾਰਕ ਪਈ ਆ ਜੀ, ਬਹੁਤ ਵਧੀਆ ਬਣੀ ਹੋਈ ਆ, ਇਹਦੇ ਵਿੱਚ ਝੂਲੇ ਪ੍ਰੋਵਾਈਡ ਕਰਾਏ ਜਾਣ ਜੀ।
ਸੋ ਦੋਸਤੋ, ਇਹ ਸਨ PIND Nograyi ਦੇ ਸਰਪੰਚ ਸਾਹਿਬ ਤੇ ਪਿੰਡ ਦੇ ਮੈਂਬਰ, ਜਿਨ੍ਹਾਂ ਨੇ ਅਪੀਲ ਕੀਤੀ ਆ, ਪੰਜਾਬ ਸਰਕਾਰ ਤੱਕ ਮੰਗ ਕੀਤੀ ਹੈ ਕਿ ਬੱਚੇ ਦੇ ਜਿਹੜੇ ਸਕੂਲ ਇੱਥੇ ਪੜ੍ਹਨ ਆਉਂਦੇ ਨੇ, ਉਹਨਾਂ ਲਈ ਪਾਰਕ ਦਾ ਖਾਸ ਪ੍ਰਬੰਧ ਕੀਤਾ ਜਾਵੇ ਤੇ ਇੱਥੇ ਇਸੇ ਪਾਰਕ ਦੇ ਵਿੱਚ ਝੂਲੇ ਵੀ ਲਗਾਏ ਜਾਣ ਤਾਂ ਜੋ ਬੱਚੇ ਇੱਥੇ ਖੇਡ ਸਕਣ ਆ ਕੇ। ਤੇ ਇੱਕ ਲਾਇਬ੍ਰੇਰੀ ਜੋ ਬੰਦ ਹੋ ਚੁੱਕੀ ਆ, ਉੱਥੇ ਉਹ ਦੁਬਾਰਾ ਲਾਇਬ੍ਰੇਰੀ ਨੂੰ ਸ਼ੁਰੂ ਕਰਨ ਵਾਸਤੇ ਇੱਕ ਅਪੀਲ ਕੀਤੀ ਗਈ ਹੈ ਕਿ ਇੱਥੇ ਕਿਤਾਬਾਂ ਵੀ ਦੁਬਾਰਾ ਰੱਖੀਆਂ ਜਾਣ ਤਾਂ ਜੋ ਪਿੰਡ ਦੇ ਜਿਹੜੇ ਬੱਚੇ ਨੇ ਸ਼ਹਿਰੋਂ ਕਿਤਾਬਾਂ ਲੈ ਕੇ ਆਉਂਦੇ ਨੇ, ਉਹ ਇੱਥੇ ਹੀ ਕਿਤਾਬਾਂ ਮੁਹੱਈਆ ਕਰਵਾਈ ਜਾਣ ਤਾਂ ਇੱਥੇ ਹੀ ਉਹ ਆਪਣਾ ਨੌਲੇਜ ਨੂੰ ਹੋਰ ਆਪਣੀ ਜਾਣਕਾਰੀ ਵਧਾਉਣ ਵਾਸਤੇ ਇੱਥੇ ਕਿਤਾਬਾਂ ਨੂੰ ਪੜ੍ਹ ਸਕਣ। ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ Navneet Singh Cheema, G B C update.
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education, where tradition meets modernity. Our state-of-the-art campus and world-class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.